ਇੰਨਾ ਕੁ ਸਪਾਈਸੀ ਤਾਈ ਜੀ ਦੇ ਲਈ। ਰੂਹ ਅਫਜ਼ਾ ਪੀਣਾ ਨਾ, ਰੂਹ ਅਫਜ਼ਾ ਵੀ ਲਾਲ ਤੇ ਆ ਵੀ ਲਾਲ।
ਵਾਹ ਮਹਾਰਾਣੀ, ਹੁਣ ਤੂੰ ਕੱਪੜੇ ਸੁੱਕਣੇ ਪਾਈ ਜਾਈ, ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ। ਇੱਕ ਕੱਪੜੇ ਨੂੰ ਚੁੱਕਦੀ ਐ, ਤਾਰ ਤੇ ਪਾਉਂਦੀ ਤੇ ਸੁਕਾਉਂਦੀ ਐ। ਨਹੀਂ ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ? ਮੈਨੂੰ ਤੇ ਇੰਜ ਲੱਗਣ ਦਿਆ ਤੂੰ ਕੱਪੜੇ ਸੁਕਾਉਣ ਦਾ ਬਹਾਨਾ ਕਰਕੇ ਨਾ ਬਾਹਰ ਠੰਡੀਆਂ ਹਵਾਵਾਂ ਲੈਣ ਡਈ ਐ। ਤੈਨੂੰ ਐ ਨਹੀਂ ਪਤਾ ਤੇਰੀ ਨਨਾਣ ਘਰ ਚ ਆਈ ਐ, ਕੋਈ ਉਹਨੂੰ ਮੈਂ ਚਾਹ ਪਾਣੀ, ਕੋਈ ਰੋਟੀ ਪਾਣੀ ਪੁੱਛ ਲਾਂ, ਜਾਂ ਤੇਰਾ ਮਨ ਕਰਦਾ ਹੋਣਾ ਮੈਨੂੰ ਕੀ ਲੱਗੇ ਨਨਾਣ ਹੀ ਆਈ ਐ, ਇਹਦੀ ਮਾਂ ਆਪੇ ਇਹਨੂੰ ਪੁੱਛੇ ਇਹਨੇ ਕੀ ਖਾਣਾ ਪੀਣਾ। ਹੋਰ ਤੈਨੂੰ ਕਿਸੇ ਕੰਮ ਦੀ ਹੋਸ਼ ਨਹੀਂ ਗਈ, ਵਿਹਲੀ ਹੈਗੀ ਆ, ਵਿਹਲੇ ਕੰਮਾਂ ਨੂੰ ਲੱਗੀ ਰਹਿੰਦੀ ਆ ਟਾਈਮ ਪਾਸ ਕਰਨ। ਮੈਨੂੰ ਤੇ ਅੱਜ ਪਤਾ ਲੱਗਾ ਤੇਰੇ ਦੁੱਖੋਂ ਨਾ ਮੇਰੀ ਮਾਂ ਇਸ ਘਰ ਨੂੰ ਛੱਡ ਕੇ ਚਲੇ ਗਈ ਐ।
ਓਹੋ, ਇੱਧਰ ਆਓ, ਆ ਵੇਖੋ ਕਿੰਨੀ ਠੰਡੀ ਹਵਾ ਚੱਲਣ ਦੀ ਆ, ਕਿੰਨਾ ਮਜ਼ਾ ਆਂਦਿਆ ਵਾ। ਤੁਸੀਂ ਹਮੇਸ਼ਾ ਹੀ ਜਦੋਂ ਆਂਦੇ ਜੇ ਤਪੇ ਹੀ ਆਂਦੇ ਜੇ, ਸਿਕੇ ਹੀ ਆਂਦੇ ਜੇ। ਮੈਂ ਕਿਹਾ ਚੱਲ ਤੁਹਾਨੂੰ ਵੀ ਥੋੜੀ ਠੰਡੀ ਹਵਾ ਦਾ ਨਜ਼ਾਰਾ ਦੇ ਦੇਵਾਂ। ਨਾਲੇ ਮੇਰੀ ਗੱਲ ਸੁਣੋ, ਰੱਬ ਨੇ ਤੁਹਾਨੂੰ ਦੋ ਹੱਥ ਦਿੱਤੇ ਆ ਨਾ, ਤੇ ਜੇ ਤੁਸੀਂ ਇਹਨਾਂ ਦੋਵਾਂ ਹੱਥਾਂ ਨਾਲ ਆਪਣੇ ਲਈ ਕੁਝ ਬਣਾ ਲੋਗੇ, ਕੋਈ ਹਰਜ ਹੋ ਜਾਊਗਾ ਕਿ ਬਣਾਉਣਾ ਨਹੀਂ ਕੁਛ ਆਂਦਾ? ਨਾਲੇ ਨਾ ਮੈਂ ਤੁਹਾਨੂੰ ਇੱਕ ਸਲਾਹ ਦੇਣੀ ਆ, ਮੇਰੀ ਸਲਾਹ ਨਾ ਧਿਆਨ ਦੇ ਨਾਲ ਸੁਣਿਓ। ਆ ਤੁਹਾਡੇ ਸਹੁਰੇ ਵਾਲੇ ਤੁਹਾਨੂੰ ਕੁਛ ਨਹੀਂ ਕਹਿੰਦੇ? ਜਦੋਂ ਮਰਜ਼ੀ ਮੂੰਹ ਚੁੱਕ ਕੇ ਪੇਕੇ ਆ ਜਾਂਦੇ ਜੇ। ਉਹ ਨਹੀਂ ਕਹਿੰਦੇ ਕਿ ਦੂਜੇ ਕੁ ਦਿਨ ਹੀ ਪੇਕੇ ਤੁਰੀ ਰਹਿੰਦੀ ਆ? ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ ਨਾ, ਪੇਕਿਆਂ ਦਾ ਮੂੰਹ ਘੱਟ ਕਰਨਾ ਚਾਹੀਦਾ ਵਾ ਤੇ ਸਹੁਰੇ ਘਰ ਹੀ ਰਹਿਣਾ ਚਾਹੀਦਾ, ਕਿਉਂਕਿ ਅਸਲੀ ਪਰਿਵਾਰ ਤੇ ਵਿਆਹ ਤੋਂ ਬਾਅਦ ਉਹੀ ਹੋ ਜਾਂਦਾ। ਹੁਣ ਮੈਨੂੰ ਹੀ ਵੇਖੋ, ਮੈਂ ਕਿਤੇ ਜਾਂਦੀ ਆਪਣੇ ਪੇਕੇ? ਤੁਸੀਂ ਅਜੇ ਕੱਲ੍ਹ ਹੀ ਗਏ ਜੇ ਤੇ ਅੱਜ ਫੇਰ ਤੁਸੀਂ ਆ ਗਏ। ਹਾਏ ਹਾਏ, ਤੁਹਾਨੂੰ ਸ਼ਰਮ ਸ਼ੁਰਮ ਨਹੀਂ ਆਉਂਦੀ ਕਿ ਅਹ, ਕੀ ਕਹਿੰਦੇ ਆ, ਹੁਣ ਮੈਂ ਕੀ ਕਵਾਂ ਤੁਹਾਨੂੰ, ਤੁਸੀਂ ਵੱਡੇ ਜੇ ਨਾ, ਮੈਂ ਤੁਹਾਨੂੰ ਕੁਝ ਕਹਿ ਵੀ ਨਹੀਂ ਸਕਦੀ।
ਵੱਡੇ ਦਾ ਬੜਾ ਤੂੰ ਮਾਣ ਰੱਖਣ ਦਈ ਐ। ਕਿੰਨੀ ਦੇਰ ਦੀਆਂ ਮੈਂ ਤੇਰੀਆਂ ਗੱਲਾਂ ਸੁਣਨ ਦਈ ਆ, ਪਰ ਨਹੀਂ, ਤੇਰੇ ਮੂੰਹ 'ਚ ਜੋ ਆਂਦਾ ਪਿਆ ਤੂੰ ਬੋਲੀ ਜਾਂਦੀ ਪਈ ਆ।
ਮੇਰੇ ਮੂੰਹ 'ਚ ਤੇ ਜੋ ਆਂਦਿਆ ਮੈਂ ਬੋਲਣ ਨਹੀਂ ਆ, ਤੇ ਤੁਸੀਂ ਕਿਹੜਾ ਨਹੀਂ ਬੋਲਣ ਦੇ? ਤੁਸੀਂ ਕਿਹੜਾ ਮੈਨੂੰ ਅਹ, ਕੀ ਕਹਿੰਦੇ ਮਿੱਠਾ ਲਿਆ ਕੇ ਖਵਾਉਂਦੇ ਜੇ? ਤੁਸੀਂ ਵੀ ਤੇ ਸੜੀਆਂ ਸੜੀਆਂ ਮਿਰਚਾਂ ਹੀ ਖਵਾਉਂਦੇ ਜੇ ਮੈਨੂੰ। ਤੁਸੀਂ ਬੜਾ ਕਿਤੇ ਮੇਰੇ ਨਾਲ ਪਿਆਰ ਨਾਲ ਬੋਲਣ ਦੇ ਜੇ। ਜਿਸ ਤਰ੍ਹਾਂ ਅੱਗੋਂ ਬਾਣੀ ਬੋਲੀ ਹੈ ਨਾ, ਉਤਰਾ ਹੀ ਅੱਗੋਂ ਕੀ ਕਹਿੰਦੇ ਆ ਵਾਪਸ ਮਿਲਦੀ ਹੁੰਦੀ ਆ। ਇਹ ਗੱਲ ਹਮੇਸ਼ਾ ਯਾਦ ਰੱਖਿਓ।
ਆਪਣੀ ਨਾ ਬਕਵਾਸ ਬੰਦ ਕਰ ਲੈ, ਮੈਂ ਬੜੀ ਦੇਰ ਦਾ ਤੇਰਾ ਲੈਕਚਰ ਸੁਣਨ ਦਈ ਆ। ਨਾਲੇ ਮੇਰੀ ਇੱਕ ਗੱਲ ਨਾ ਕੰਨ ਖੋਲ ਕੇ ਫੇਰ ਸੁਣ ਲੈ, ਤੂੰ ਇਸ ਘਰ ਦੀ ਨੂੰਹ ਐ, ਮੈਂ ਇਸ ਘਰ ਦੀ ਧੀ ਆ। ਜੋ ਮੈਂ ਕਹਿਣਾ ਇੱਥੇ ਉਹੀ ਹੋਣਾ, ਤੇ ਇਹ ਗੱਲ ਮੇਰੀ ਨਾ ਆਪਣੇ ਪੱਲੇ ਨਾਲ ਗੰਢ ਮਾਰ ਲੈ।
ਹਾਏ ਰੱਬਾ, ਇੱਕ ਤੇ ਇਹ ਸਾਰਾ ਟੱਬਰ ਪਤਾ ਨਹੀਂ ਕੀ ਬਸ ਗੰਢਾਂ ਮਰਵਾਉਣ 'ਚ ਲੱਗੇ ਰਹਿੰਦੇ। ਆਹ ਕੰਮ ਯਾਦ ਰੱਖਣਾ ਨਾ, ਆ ਗੰਢ ਬੰਨ ਲਾ, ਤੂੰ ਇਸ ਘਰ ਦੀ ਨੂੰਹ ਆ, ਗੰਢ ਬੰਨ ਲਾ, ਤੈਨੂੰ ਆਹ ਕੰਮ ਕਰਨਾ ਪੈਣਾ, ਗੰਢ ਬੰਨ ਲਾ। ਨਾ ਦੱਸ, ਗੰਢ ਬੰਨਣ ਨਾਲ ਬਹੁਤਾ ਯਾਦ ਹੋ ਜਾਣਾ। ਉਹ ਮੈਂ ਇਸ ਘਰ ਦੀ ਨੂੰਹ ਆ, ਗਜਨੀ ਥੋੜੀ ਜਿਹੜਾ ਕਿ ਮੈਨੂੰ ਸਾਰਾ ਕੁਛ ਹੀ ਭੁੱਲ ਜਾਣਾ। ਇਹਨਾਂ ਨੂੰ ਤੇ ਇਹੋ ਸਮਝਣ।
ਅਹ, ਗੋਲਡੀ ਤੂੰ? ਮੈਂ ਨਾ ਜਰਾ ਆਈ ਸੀ ਬਾਹਰ, ਉਹ ਕਿਰਨ ਨਾ ਕੱਪੜੇ ਸੁੱਕਣੇ ਪਾਉਂਦੀ ਪਈ ਸੀ। ਮੈਂ ਕਿਹਾ ਚੱਲ ਮੈਂ ਵੀ ਉਹਦੇ ਕੋਲ ਖਲੋ ਜਾਂਦੀ ਆ, ਦੋ ਚਾਰ ਅਸੀਂ ਨਨਾਣ ਭਰਜਾਈ ਗੱਲਾਂ ਹੀ ਮਾਰ ਲੈਂਗੀਆਂ। ਤੇ ਕਿਰਨ ਵਿਚਾਰੀ ਕੱਪੜੇ ਸੁੱਕਣੇ ਪਾਉਣ ਡਈ। ਮੈਂ ਕਿਹਾ ਕਿਰਨ ਤੂੰ ਕੱਪੜੇ ਸੁੱਕਣੇ ਪਾ ਤੇ ਮੈਂ ਜਾ ਕੇ ਰੋਟੀ ਟੁੱਕ ਬਣਾ ਲੈਨੀ ਆ। ਬਸ ਮੈਂ ਇਸ ਤਰ੍ਹਾਂ ਹੀ ਬਾਹਰ ਉਹਦੇ ਕੋਲ ਖੜੀ ਸੀਗੀ।
ਦੀਦੀ, ਜਿਹੜੀਆਂ ਤੁਹਾਡੀਆਂ ਡਿਸਕਸ਼ਨਾਂ ਚੱਲਣ ਡੀਆਂ ਸੀ ਨਾ ਰੋਟੀ ਦੀਆਂ, ਮੈਂ ਇੱਥੇ ਖਲੋਤਾ ਸਾਰੀਆਂ ਸੁਣਨ ਡਿਆ ਹਾਂ। ਕਹਾਵਤ ਹੈ ਇੱਕ, ਗਿਵ ਰਿਸਪੈਕਟ ਟੇਕ ਰਿਸਪੈਕਟ।
ਨਹੀਂ
ਠੀਕ ਹੈ?
ਗੋਲਡੀ, ਮੇਰੀ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਣ ਡਈ ਸੀ ਕਿਰਨ ਨਾਲ।
ਇਹੋ ਜੀ ਗੱਲ ਹੀ ਸੀਗੀ। ਆਪ ਤੇ ਤੁਸੀਂ ਤੁਹਾਡੇ ਸਹੁਰਿਆਂ ਦੇ ਵਿੱਚੋਂ ਕੋਈ ਤੁਹਾਨੂੰ ਇਸ ਤਰ੍ਹਾਂ ਕੂੰਦਾ ਨਾ ਤੇ ਮਿੰਟੋ ਮਿੰਟ ਫੋਨ ਲਾ ਕੇ ਦੋ ਦੋ ਘੰਟੇ ਮੰਮੀ ਨਾਲ ਗੱਲ ਨਹੀਂ ਛੱਡਣੀ, ਤੇ ਮੰਮੀ ਨੇ ਵੀ ਅੱਗਿਓਂ ਕਹਿਣਾ ਤੂੰ ਉਹਨਾਂ ਨੂੰ ਐਂ ਕਹਿ, ਐਂ ਕਹਿ, ਐਂ ਕਹਿ। ਆਪ ਤੁਸੀਂ ਕਿਸ ਤਰ੍ਹਾਂ ਬੋਲਣ ਡਏ ਜੇ? ਦਿਲ ਨਾ ਸਾਰਿਆਂ ਦੇ ਅੰਦਰ ਹੁੰਦਾ ਵਾ। ਤੁਹਾਨੂੰ ਕੋਈ ਇਸ ਤਰ੍ਹਾਂ ਬੋਲੇ, ਜੇ ਤੁਹਾਡਾ ਦਿਲ ਦੁਖਦਾ ਵਾ ਨਾ, ਤੇ ਉਹਦੇ ਅੰਦਰ ਵੀ ਦਿਲ ਵਾ, ਉਹ ਵੀ ਦੁਖਦਾ ਵਾ। ਇਹ ਗੱਲਾਂ ਤੁਸੀਂ ਮੈਨੂੰ ਸਮਝਾਉਣੀਆਂ, ਮੈਂ ਨਹੀਂ ਤੁਹਾਨੂੰ ਸਮਝਾਉਣੀਆਂ।
ਉਹ ਪਰ
ਛੱਡੋ।
ਰੱਬਾ, ਇੰਨੇ ਵੀ ਹੁਣੇ ਆਣਾ ਸੀ, ਪਤਾ ਨਹੀਂ ਕਿੱਥੋਂ ਆ ਗਿਆ ਐਸੇ ਵੇਲੇ ਆ।
ਚੱਲ ਕੋਈ ਗੱਲ ਨਹੀਂ, ਹੁਣ ਨਾ ਤੁਹਾਡੇ ਵੀਰੇ ਨੇ ਵੀ ਤੁਹਾਨੂੰ ਕਹਿ ਦਿੱਤਾ। ਇੱਕ ਗੱਲ ਜ਼ਰੂਰ ਯਾਦ ਰੱਖਿਓ, ਗਿਵ ਰਿਸਪੈਕਟ ਟੇਕ ਰਿਸਪੈਕਟ, ਠੀਕ ਆ?
ਬਸ ਮੈਨੂੰ ਵੇਖਦੇ ਇਹਦੇ ਲੈਕਚਰ ਸਟਾਰਟ ਹੋ ਜਾਂਦੇ ਆ। ਕਿਰਨ ਨੇ ਤੇ ਗੋਲਡੀ ਨੇ ਦੋਵਾਂ ਨੇ ਮੇਰੀ ਨਾ ਜਾਨ ਹੀ ਖਪਾ ਮਾਰੀ ਆ। ਦਫਾ ਹੋਣਾ ਦੋਵੇਂ, ਜੋ ਮਰਜ਼ੀ ਕਰਨ।
ਦੱਸ ਬੰਦਾ ਪੁੱਛੇ ਕਿ ਇਹਨਾਂ ਨੂੰ ਕੀ ਲੋੜ ਪਈ ਆ ਐਸ ਉਮਰੇ ਮੂੰਹ ਬਣਾ ਕੇ ਪੇਕੇ ਜਾਣ ਦੀ? ਹੈ ਕਿਤਰਾ ਟੌਰ ਨਾ ਸਿਮਰਨ ਮੈਨੂੰ ਕਹਿ ਗਈ ਮੈਂ ਚੱਲੀ ਪੇਕੇ, ਆਪਣੀ ਪਿੱਛੋਂ ਘਰ ਸਾਂਭ ਲਈ। ਦੱਸ ਜੇ ਪੇਕੇ ਜਾਣਾ ਸੀ ਤੇ ਫਿਰ ਦਸ ਦਿਨ ਹੋਰ ਰਸੋਈ ਇੱਕੋ ਜਗ੍ਹਾ ਰਹਿਣ ਦਿੰਦੀ। ਕਰਕੇ ਚਲੀ ਗਈ ਨਾ ਲੈ ਕੇ ਰਾਜ ਆ, ਮੈਂ ਵੀ ਅਖੇ ਚਲੀ ਜਾਣਾ ਜੀ, ਮੈਂ ਵੀ ਚਲੀ ਜਾਣਾ, ਮੈਂ ਵੀ ਅਖੇ ਆਪਣੇ ਪੇਕੇ ਚੱਲੀ। ਵੀ ਦੱਸ ਤੂੰ ਪੇਕੇ ਜਾ ਕੇ ਕੀ ਕਰਨਾ? ਤੂੰ ਤਾਂ ਆਪਣੀ ਨੂੰ ਆਪ ਵਸ ਵਿੱਚ ਕੀਤੀ ਹੋਈ ਆ। ਨਾਲ ਅਖੇ ਹੁਕਮ ਦੇ ਗਈ ਆ, ਮੈਂ ਅਖੇ ਚੱਲੀ ਬਾਜ਼ਾਰ ਤੇ ਮੇਰੇ ਆਂਦੇ ਨੂੰ ਸ਼ਰਬਤ ਬਣਾ ਕੇ ਰੱਖੀ। ਹੁਣ ਸ਼ਰਬਤ ਇਹਨਾਂ ਮਹਾਰਾਣੀਆਂ ਵਾਸਤੇ ਬਣਾ ਕੇ ਰੱਖੋ।
ਮੈਂ ਤਾਂ ਵੱਡੇ ਭੈਣ ਜੀ ਨਾਲ ਗੱਲ ਕਰ ਹੀ ਲੈਣੀ ਆ ਕਿ ਜੇ ਇਹੋ ਚੱਕਰ ਰਹਿਣਾ ਨਾ ਕਿ ਮੈਂ ਸਬਜ਼ੀ ਥੱਲੇ ਬਣਾਵਾਂ, ਤੇ ਫਿਰ ਮੈਂ ਆਪਣੀ ਨੂੰਹ ਪੁੱਤ ਨੂੰ ਵੀ ਕੰਨੀ ਥੱਲੇ ਆ ਜਾਓ। ਸਿਮਰਨ ਤੇ ਆਪ ਚੱਲੀ ਪੇਕੇ। ਕਿੱਡੀਆਂ ਚਲਾਕਾਂ ਬਣੀਆਂ ਹੋਈਆਂ, ਹਾਲ ਕੁਝ ਵੀ ਨਹੀਂ। ਆਖੇ ਸਬਜ਼ੀ ਬਣਾ ਦੇ। ਕੀ ਗੱਲ, ਮੰਜੂ ਦੇ ਹੱਥ ਟੁੱਟੇ ਆ, ਪੂਜਾ ਦੇ ਹੱਥ ਟੁੱਟੇ ਆ? ਸਗੋਂ ਇਹਨਾਂ ਨੂੰ ਚਾਹੀਦਾ ਕਿ ਉਹਨਾਂ ਕੋ ਕੰਮ ਕਰਵਾਉਣ ਤੇ ਮੈਨੂੰ ਕਹਿਣ ਥੱਲੇ ਆ ਕੇ ਖਾ ਲਾ। ਹੋਈਆਂ ਨਾ ਹੋਈਆਂ ਤਾਂ ਇੱਕੋ ਜਿਹਾ ਹਾਲ ਆ।
ਅੱਜ ਤੇ ਨਜ਼ਾਰਾ ਹੀ ਆ ਗਿਆ, ਮਜ਼ਾ ਆ ਗਿਆ ਬਾਹਰ ਬਹਿਣ ਦਾ। ਕਿਤੇ ਰੱਬ ਰੋਜ਼ ਇਹੋ ਜਿਹੀ ਮਿਹਰ ਕਰਦੇ ਤੇ ਕੀ ਹੈਗਾ। ਇੰਨੀ ਗਰਮੀ ਹੈ, ਸ਼ੁਕਰ ਹੈ ਰਾਹਤ ਆਈ ਹੈ ਥੋੜੀ ਜਿਹੀ ਸਰੀਰ ਨੂੰ। ਗਰਮੀ ਗਰਮੀ ਸਾਰਿਆਂ ਨੇ ਰੋਲਾ ਪਾਇਆ ਹੋਇਆ ਸੀ, ਕੱਪੜੇ ਨਹੀਂ ਸੀ ਪਾਉਣ ਤੇ ਜੀ ਕਰਦਾ।
ਸ਼ਾਬਾਸ਼, ਉਹ ਤੁਹਾਡੀ ਤੇ ਗੱਲ ਹੋ ਗਈ। ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ, ਕਾਲੀਆਂ ਇੱਟਾਂ ਕਾਲੇ ਰੋਡ, ਮੀਂਹ ਵਸਾ ਦੇ ਜੋਰੋ ਜੋਰ।
ਸਾਡੀ ਕੋਠੀ ਦਾਣੇ ਪਰ ਤਾਂ ਕਾਲੇ ਰੋੜ ਮੀਂਹ ਵਸਾ ਦੇ ਜੋਰੋ ਜੋਰ।
ਹਾਂ, ਤੇਰਾ ਜੋਰੋ ਜੋਰ ਪਈ ਜਾਣਾ।
ਆ ਜੋਰ ਝਾੜੂ ਨਹੀਂ ਲਿਆਈ, ਸਫਾਈ ਨਹੀਂ ਕਰਨੀ ਨਾਲ।
ਤੇ ਮੇਰੀ ਗੱਲ ਸੁਣ ਭੈਣਾ, ਆ ਜਿਹੜੀ ਸਫਾਈ ਵਾਸਤੇ ਮੈਨੂੰ ਡਾਹ ਕੇ ਆਈ ਨਾ ਕਿ ਰਸੋਈ ਵਿੱਚ ਕੰਮ ਕਰ ਕਰ, ਕਿਉਂ ਕੀ ਗੱਲ ਆ? ਜੇ ਰਸੋਈ 'ਚ ਹੀ ਡਾਣਾ ਸੀ ਤੇ ਫਿਰ ਸਾਨੂੰ ਅੱਡ ਕਿਉਂ ਕੀਤਾ? ਆਖੇ ਜਾਓ ਜੀ ਤੁਸੀਂ ਆਪਣੀ ਰੋਟੀ ਬਣਾਓ, ਆਪਾਂ ਆਪਣੀ ਰੋਟੀ ਬਣਾਉਂਦੇ ਆ।
ਪਤਾ ਗੱਲ ਕੀ ਸੀ, ਜਿਹੜੀ ਅੱਜ ਕੱਲ ਦੀਆਂ ਨੂੰਹਾਂ ਨਾ ਇੰਨੀ ਖੇਚਲ ਨਹੀਂ ਬਰਦਾਸ਼ਤ ਕਰਦੇ।
ਹਾਂ,
ਇਸ ਲਈ ਕਿਹਾ ਸੀ ਚਲੋ ਦੋ ਜਣੀਆਂ ਅੱਡ ਹੋ ਜਾਣ ਤੇ ਦੋ ਜਣੀਆਂ ਥੱਲੇ ਰਹਿ ਜਾਣ।
ਨਹੀਂ ਮੇਰੀ ਗੱਲ ਸੁਣੋ, ਕੱਲ ਤਾਂ ਮੈਨੂੰ ਬੜੀ ਡੈਮੋ ਦੇਣ ਡਏ ਸੀ ਕਿ ਆਹ ਡੈਮੋ ਵੇਖ, ਤੇ ਸਿਮਰਨ ਨੂੰ ਪੇਕੇ ਜਾਣ ਤੋਂ ਪਹਿਲਾਂ ਰੋਕਿਆ ਨਹੀਂ ਕਿ ਤੁਹਾਡੇ ਕੋਲ? ਤੇ ਹੁਣ ਤੁਹਾਡੀ ਨਾਲ ਦੀ ਤੁਹਾਡੀ ਚਹੀਤੀ ਰਾਜ ਵੀ ਕਹਿੰਦੀ ਮੈਂ ਵੀ ਆਪਣੇ ਪੇਕੇ ਚੱਲੀ ਆ।
ਨਹੀਂ ਤੈਨੂੰ ਨਹੀਂ ਪਤਾ ਸਿਮਰਨ ਕਿਉਂ ਗਈ ਹੈ?
ਕਿਉਂ ਗਈ ਆ?
ਤੇਰੀ ਨੂੰਹ ਤਾਂ ਦੁਖੀ ਹੋ ਕੇ ਗਈ ਹੂੰ।
ਮੇਰੀ ਨੂੰਹ ਤਾਂ ਦੁਖੀ ਹੋ ਗਏ?
ਆਹੋ।
ਮੇਰੀ ਨੂੰਹ ਨੇ ਕਿਹੜਾ ਉਹਦਾ ਸਿਰ ਮੇਰੀ ਨੂੰਹ ਨੇ ਕਿਹੜਾ ਉਹਦਾ ਸਿਰ ਪਾੜਤਾ ਜਿਹੜੀ ਚਲੀ ਗਈ ਉਹ?
ਨਹੀਂ ਸਿਰ ਪਾੜਨ ਤੋਂ ਘੱਟ ਕੀਤੀ ਹੈ ਗੱਲ?
ਕੀ ਕੀਤਾ? ਕੀ ਕੀਤਾ?
ਕੀ ਕੀਤਾ? ਉਹਦੀ ਬੇਇੱਜ਼ਤੀ ਹੋਈ, ਧੀ ਦੀ ਵੀ ਬੇਇੱਜ਼ਤੀ ਹੋਈ। ਕਹਿੰਦੀ ਮੇਰੀ ਧੀ ਹੈ ਰੋਂਦੀ ਗਈ ਹੈ ਇਸ ਘਰ ਚੋਂ, ਤੇ ਮੈਂ ਜਿੰਨੀ ਦੇਰ ਕਿ ਮਾਫੀ ਨਾ ਹੋਈ, ਮੈਂ ਉਸ ਉਨੀ ਦੇ ਘਰ ਨਹੀਂ ਆਣਾ ਜੇ। ਉਹ ਕਹਿ ਕੇ ਗਈ ਮੈਨੂੰ।
ਮਾਫੀ ਮੰਗੇ?
ਹਾਂ, ਮੇਰੀ ਧੀ ਕੋਲ ਮਾਫੀ ਮੰਗੇ।
ਚੱਲ ਉਹ ਤਾਂ ਚੱਲ ਗਈ ਐਸ ਕਰਕੇ, ਉਹਨੂੰ ਤਾਂ ਬਹਾਨਾ ਮਿਲ ਗਿਆ।
ਹਾਂ,
ਤੇ ਰਾਜ ਕਿਉਂ ਚੱਲੀ ਪੇਕੇ?
ਰਾਜ ਕਹਿੰਦੀ ਚੱਲ ਮੈਂ ਵੀ ਦੋ ਦਿਨ ਲਾਣੀ, ਮੇਰੇ ਪੇਕੇ ਵੀ ਕੋਲ ਹੀ ਹੈ।
ਇਹ ਕਹੋ ਕਿ ਦੋਵੇਂ ਮੌਕਾ ਤਾਨਣ ਡਈਆਂ ਸੀ ਘਰੋਂ ਪੇਕੇ ਜਾਣ ਦਾ, ਤੇ ਬਹਾਨਾ ਲਾਤਾ ਮੇਰੀ ਨੂੰਹ ਦਾ।
ਤੇ ਤੇਰੀ ਨੂੰਹ ਜੋ ਕੁਛ ਕਰਦੀ ਤੈਨੂੰ ਪਤਾ ਹੀ ਹੈ ਸਭ ਕੁਝ।
ਕੀ ਕਰਦੀ ਆ? ਨਹੀਂ ਉਹਨੇ ਕੀਤਾ ਕੀ ਮੈਨੂੰ ਦੱਸੋ।
ਅੱਛਾ ਕੀਤਾ ਹੀ ਕੁਛ ਨਹੀਂ ਅਜੇ,
ਵੇਖੋ ਭੈਣ ਜੀ, ਸੂਟ ਦੀ ਮੈਂ ਗਲਤੀ ਮੰਨਦੀ ਆ ਤੇ ਮੈਂ ਸੂਟ ਕੁੜੀ ਨੂੰ ਸੋਨੀਆ ਨੂੰ ਨਵਾਂ ਵੀ ਲੈ ਦੂੰਗੀ, ਪਰ ਫਾਲਤੂ ਦੀ ਗੱਲ ਨਾ ਕਰੋ।
ਪਰ ਬੋਲੀ ਕਿੰਨਾ ਵਾ ਉਹਨੂੰ, ਕਹਿੰਦੀ ਤੂੰ ਕਿਹੜੀ ਸੱਕੀ ਨਨਾਣ ਆ ਮੇਰੀ। ਇਹ ਗੱਲ ਕਹਿ ਤੇ ਸਾਡੇ ਘਰ 'ਚ ਕੋਈ ਚੱਲਦਾ ਹੈ, ਤੂੰ ਦੱਸ ਦੇ। ਮੈਂ ਕਦੀ ਭੈਣਾਂ ਤੋਂ ਘੱਟ ਤੈਨੂੰ ਸਮਝਿਆ ਹੀ?
ਇੱਕ ਮਿੰਟ, ਇੱਕ ਮਿੰਟ, ਰਮਾਨ ਨਾਲ ਗੱਲ ਸੁਣੋ, ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਵੇਖੋ, ਹੈ ਤਾਂ ਚਾਚੇ ਤਾਈ ਦੀ ਧੀ ਹੈ ਨਾ, ਉਹਦੇ ਕਹਿਣ ਦਾ ਮਤਲਬ ਇਹ ਆ ਕਿ ਸਕੀ ਨਨਾਣ ਥੋੜਾ ਹੈਗੀ ਆ, ਹੈਗੀ ਤਾਂ।
ਮਤਲਬ ਤੂੰ ਹੀ ਇਹ ਗੱਲ ਮੰਨਣੀ ਹੈ।
ਨਹੀਂ ਨਹੀਂ, ਮੈਂ ਮੰਨਦੀ ਨਹੀਂ ਪਈ, ਮੈਂ ਤੇ ਇੱਕ ਤੁਹਾਨੂੰ ਵੈਸੇ ਕਹਿਣ ਡਈ, ਨਿਆਣੀ ਸਿਆਣੀ ਆ ਨਾ, ਉਹਦੀ ਗੱਲ ਕਹਿਣ ਦਾ ਇਹ ਮਤਲਬ ਸੀ ਇਹ ਚਾਚੇ ਤਾਏ ਦੀ ਆ।
ਠੀਕ ਹੈ, ਤੂੰ ਉਹਦੀਆਂ ਗੱਲਾਂ ਚ ਆ ਗਈ ਹੈ ਨਾ ਫੇਰ ਤੇਰੇ ਤੇ ਵੀ ਉਹਨੇ ਜਾਦੂ ਕਰਤਾ।
ਹਾਂ, ਹਾਏ ਹਾਏ, ਨੀ ਭੈਣਾ ਤੈਨੂੰ ਹੋਇਆ ਕੀ ਆ?
ਆਹੋ, ਜਿਸ ਤਰ੍ਹਾਂ ਗੋਲਡੀ ਵਾਸ ਕੀਤਾ, ਤੈਨੂੰ ਵੀ ਕਰ ਲਿਆ ਵਾਸ ਉਹਨੇ।
ਨਹੀਂ, ਤੂੰ ਹੁਣ ਮੇਰੇ ਨਾਲ ਲੜਨਾ ਭੈਣੇ?
ਨਹੀਂ, ਲੜਨਾ ਕੀ ਹੈ ਨਾ, ਮਤਲਬ ਕੀ ਤੇਰਾ?
ਤੇ ਫਿਰ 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 ਤੁਸੀਂ ਫੇਵਰ ਨਹੀਂ ਕਰਨ ਡਈ, ਤੁਸੀਂ ਹੁਣ ਜਾਣਬੁੱਝ ਕੇ ਲੜਾਈ ਨਾ ਪਾਓ।
ਉਹਦੀ ਫੇਵਰ ਕਿਉਂ ਕਰਨੀ ਵੀ ਤੂੰ?
ਕੱਲ ਤੇ ਕੱਲ ਰਾਜ ਨੇ ਕਹਿਤਾ ਕਿ ਤੇਰੀ ਨੂੰਹ ਜਦੋਂ ਦੀ ਆਈ ਉਦੋਂ ਦੀਆਂ ਇਸ ਘਰ 'ਚ ਲੜਾਈਆਂ ਪੈਣ ਲੱਗ ਪਈਆਂ। ਮੈਂ ਤੁਹਾਡੀਆਂ ਨੂੰ ਆਈਆਂ, ਕਦੀ ਇਹ ਗੱਲ ਕੀਤੀ ਸੀ ਮੈਂ?
ਮੇਰੀ ਗੱਲ ਸੁਣ, ਸੋਨੀਆ ਨੂੰ ਤੂੰ ਇੰਨਾ ਕੁ ਪਿਆਰ ਦਿੱਤਾ, ਮੈਂ ਕਹਿੰਦੀ ਸਾਡੇ ਤੋਂ ਵੱਧ ਦਿੱਤਾ ਤੂੰ ਪਿਆਰ।
ਤੇ ਫੇਰ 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 ਤੁਹਾਡੇ ਮਨ 'ਚ ਕਿਤਨਾ ਇਹ ਗੱਲ ਆਈ ਹੈ?
ਤੇ ਫੇਰ ਮੈਨੂੰ ਦੱਸ, ਫੇਰ ਤੂੰ ਇਹ ਗੱਲ ਕਿਉਂ ਕਹੀ ਤੇ ਤੇਰੀ ਨੂੰਹ ਨੇ ਕਿਸ ਤਰ੍ਹਾਂ ਗੱਲ ਕਹਿਤੀ? ਮੇਰੀ ਕਿਹੜੀ ਸਕੀ ਨਨਾਣ?
ਮੇਰੀ
ਅਸੀਂ ਅੱਜ ਤੱਕ ਉਹਨੂੰ ਤੇਰ ਮੇਰ ਕੀਤੀ ਆਪਸ ਦੇ ਵਿੱਚ?
ਭੈਣ ਜੀ, ਮੇਰੀ ਗੱਲ ਸੁਣ ਲਓ, ਐਵੇਂ ਆਪਣਾ ਇੰਨਾ ਪਿਆਰ ਬਣਿਆ, ਲੜਦੀਆਂ ਨਹੀਂ ਸੀ, ਜਿਹੜੀਆਂ ਗੱਲਾਂ ਸਾਡੇ ਚਾਰਾਂ ਪੰਜਾਂ ਦੀਆਂ ਇਕੱਠੀਆਂ ਹੁੰਦੀਆਂ ਸੀ। ਪਰ ਹੁਣ ਤੁਸੀਂ ਆ ਨਾ ਵੱਖ-ਵੱਖ ਦਾ ਬੀਜ ਬੋਜਣ ਲੱਗ ਪਏ ਜੇ, ਤੇ ਜਿੱਦਣ ਬੀਜ ਪੁੰਗਰ ਗਿਆ ਤੇ ਫੇਰ ਨਾ ਕਿਉਂ ਕਿ ਜਸਵੀਰ ਨੇ ਗਲਤ ਕਿਹਾ। ਦੂਜੀ ਗੱਲ, ਨਹੀਂ ਤਾਂ ਮੈਂ ਤੁਹਾਡੀ ਰੋਟੀ ਪਾਣੀ ਬਣਾਉਣਾ ਹੀ ਬੰਦ ਕਰ ਦੇਣੀ ਜੇ, ਜੋ ਮਰਜ਼ੀ ਕਰੋ।
ਅੱਛਾ ਠੀਕ ਹੈ, ਤੂੰ ਇੱਥੇ ਤੱਕ ਨੌਬਤ ਆ ਗਈ। ਮੈਂ ਕੁਛ ਹੋਰ ਨਹੀਂ ਦੇਣਾ ਘਰ ਦੇ ਵਿੱਚ, ਮੈਂ ਤੈਨੂੰ ਦੱਸ ਦਿੱਤਾ ਹੀ। ਤੂੰ ਜੋ ਮਰਜ਼ੀ ਕਹਿ, ਮੈਂ ਆਪਣੀ ਭੈਣ ਤੋਂ ਘੱਟ ਨਹੀਂ ਕਦੀ ਸਮਝਿਆ। ਸਾਰੀਆਂ ਮੇਰੀਆਂ ਭੈਣਾਂ ਗਈਆਂ ਜੇ, ਆਪਾਂ ਦਰਾਣੀ ਜਠਾਣੀ ਨਹੀਂ ਆ। ਨੂੰਹਾਂ ਦੇ ਮਗਰ ਲੱਗ ਕੇ ਨਹੀਂ ਬਣਨਾ ਦਰਾਣੀ ਜਠਾਣੀ।
ਜੇ ਭੈਣੇ ਤੂੰ ਮੈਨੂੰ ਭੈਣਾਂ ਤੋਂ ਘੱਟ ਨਹੀਂ ਸਮਝਿਆ ਤੇ ਮੈਂ ਤੈਨੂੰ ਘੱਟ ਸਮਝਦੀ ਰਹੀ ਆ। ਆ ਜਿਤਨਾ ਤੂੰ ਮੈਨੂੰ ਰਹੀ ਕਹਿੰਦੀ ਰਹੀ ਨਾ, ਮੈਂ ਉਤਨਾ ਹੀ ਕਰਦੀ ਰਹੀ ਆ। ਜੇ ਤੂੰ ਮੈਨੂੰ ਕਿਹਾ ਨਾ ਕਿ ਸਿਮਰਨ ਨੂੰ ਇੰਜ ਕਹਿ, ਮੈਂ ਉਤਨਾ ਕਿਹਾ। ਜੇ ਤੈਨੂੰ ਮੈਨੂੰ ਕਿਹਾ ਤੂੰ ਮੈਨੂੰ ਕਿ ਰਾਜ ਨੂੰ ਇਸ ਤਰ੍ਹਾਂ ਕਹਿ, ਮੈਂ ਉਤਨਾ ਕਿਹਾ। ਜਿੰਨੂੰ ਜਿੰਨੂੰ ਤੂੰ ਕਹਿੰਦੀ ਰਹੀ ਮੈਂ ਕਰਦੀ ਰਹੀ ਆ। ਮੇਰੀ ਗੱਲ ਸੁਣੋ, ਮੰਜੂ ਨੂੰ ਐਤਕੀ ਕਢਵਾਉਣ ਦੇ ਵਿੱਚ ਤੁਹਾਡਾ ਹੱਥ ਸੀ ਤੇ ਮੈਂ ਮੰਨਿਆ ਨਾ ਤੁਹਾਡਾ ਕਹਿਣਾ, ਮੈਂ ਜਿਤਨਾ ਮਰਜ਼ੀ ਮੰਨੀ ਤੇ ਕਹਿ ਕੇ ਕਢਵਾਇਆ। ਤੇ ਹੁਣ ਤੁਸੀਂ ਮੈਨੂੰ ਕਹਿਣ ਡੇ ਜੇ, ਲੱਗਦਾ ਏ ਤੁਹਾਡਾ ਦਿਮਾਗ ਵਿੱਚ ਨਾ ਕੁਝ ਗਰਮੀ ਜ਼ਿਆਦਾ ਹੀ ਚੜ ਗਈ ਆ, ਆ ਤਦ ਹੀ ਬੱਦਲ ਹੇਠ ਆ ਕੇ ਬੈਠੇ ਜੇ। ਤੇ ਦੂਜੀ ਗੱਲ, ਫਰਿੱਜ ਵਿੱਚ ਸ਼ਰਬਤ ਬਣਾ ਕੇ ਰੱਖ ਕੇ ਆਈ ਆ ਤੇ ਪੀ ਲਿਓ।
ਨਹੀਂ ਕਿ ਇੱਥੇ ਲਿਆਉਣ ਲਈ ਤੇਰੀ ਲੱਤਾਂ ਟੁੱਟਦੀਆਂ ਸੀ।
ਲੱਤਾਂ ਮੇਰੀਆਂ ਟੁੱਟਦੀਆਂ ਸੀ ਹਨਾ, ਤੇ ਤੁਹਾਡੀਆਂ ਕਿਹੜੀਆਂ ਜੁੜੀਆਂ ਸੀ? ਤੁਸੀਂ ਕਿਉਂ ਇੱਥੇ ਆ ਕੇ ਬੈਠੇ? ਆਪਣੀ ਨੂੰਹਾਂ ਤੇ ਤੁਹਾਡੀਆਂ ਕੋਈ ਕੰਮ ਨਹੀਂ ਕਰਦੀਆਂ ਤੇ ਮੈਨੂੰ ਡਾਹਤਾ ਉਹਦੇ ਵਾਸਤੇ। ਮੇਰੀਆਂ ਲੱਤਾਂ ਨਹੀਂ ਸੀ ਟੁੱਟੀਆਂ, ਲੱਤਾਂ ਤੁਹਾਡੀਆਂ ਟੁੱਟੀਆਂ ਸੀ। ਦੂਜੀ ਗੱਲ, ਮੈਂ ਛੋਟੀ ਆ, ਮੈਨੂੰ ਮਜਬੂਰ ਨਾ ਕਰੋ ਕਿ ਮੈਂ ਆਪਣੇ ਮੂੰਹੋਂ ਵੱਧ ਘੱਟ ਗੱਲਾਂ ਕਰਾਂ। ਮੈਂ ਤੁਹਾਨੂੰ ਕਹਿ ਤਾ
ਇਹ ਘੱਟ ਕਰਨ ਡਈ ਹੈ, ਅਜੇ ਘੱਟ ਕਰਨ ਡਈ ਹੈ।
ਨਹੀਂ ਭੈਣਾ, ਆਹ ਜੋੜੇ ਹੱਥ, ਕਿਸੇ ਦਾ ਗੁੱਸਾ ਕਿਸੇ ਦਾ ਨਾ ਕੱਢ। ਮੈਨੂੰ ਤਾਂ ਲੱਗਦਾ ਕੱਲ ਦੀਆਂ ਤੂੰ ਮਿਰਚਾਂ ਆਪਣੀ ਨੂੰਹ ਨੂੰ ਖਵਾਈਆਂ ਤੇ ਖਾ ਗਈ ਤੂੰ। ਜਾ ਜਾ ਕੇ ਸ਼ਰਬਤ ਪੀ ਲਾ, ਮੈਂ ਨਹੀਂ ਲਿਆ ਕੇ ਦੇਣਾ ਰਾਤੀ, ਮੈਂ ਨਹੀਂ ਲੈ ਕੇ ਆਣਾ, ਰਾਤੀ ਰੋਟੀ ਬਣਾ ਕੇ ਭੇਜ ਦੂੰਗੀ ਥੱਲੇ।
ਲੈ ਗਿਆ ਇੱਥੇ। ਠੀਕ ਹੈ, ਜਿਸ ਤਰ੍ਹਾਂ ਕਰੇਗੀ ਉਸ ਤਰ੍ਹਾਂ ਹੀ ਕਰਾਏਗੀ। ਠੀਕ ਹੈ।
ਮੈਂ ਸੁਣਿਆ ਅੱਜ ਤਾਈ ਜੀ ਵਾਸਤੇ ਸ਼ਰਬਤ ਬਣਿਆ ਵਾ। ਲੈ, ਤਾਈ ਜੀ ਵੈਸੇ ਹੀ ਬੜਾ ਗਰਮ ਰਹਿੰਦੇ, ਇਹਨਾਂ ਨੂੰ ਨਾ ਸਹੀ ਗੱਲ ਆ, ਠੰਡੀਆਂ ਚੀਜ਼ਾਂ ਦੀ ਬਹੁਤ ਲੋੜ ਆ। ਨਾਲੇ ਮੈਂ ਸੁਣਿਆ ਤਾਈ ਜੀ ਨੂੰ ਨਾ ਸਪਾਈਸੀ ਖਾਣਾ ਬੜਾ ਪਸੰਦ ਆ। ਅੱਜ ਫਿਰ ਇਸ ਤਰ੍ਹਾਂ ਕਰਦੇ ਆ, ਇੰਨਾ ਕੁ ਸਪਾਈਸੀ ਤਾਈ ਜੀ ਦੇ ਲਈ। ਰੂਹ ਅਫਜ਼ਾ ਪੀਣਾ ਨਾ, ਰੂਹ ਅਫਜ਼ਾ ਵੀ ਲਾਲ ਤੇ ਆ ਵੀ ਲਾਲ। ਚੱਲ ਤਾਈ ਜੀ, ਹੁਣ ਤੈਨੂੰ ਪਤਾ ਲੱਗੂਗਾ ਆ ਮਿਰਚਾਂ ਖਾਣ ਦਾ ਕੀ ਨਤੀਜਾ ਹੁੰਦਾ ਤੇ ਕਿਵੇਂ ਫੀਲ ਹੁੰਦਾ ਵਾ ਜੇ ਆਪਾਂ ਕਿਸੇ ਨੂੰ ਮਿਰਚਾਂ ਖਵਾ ਦਈਏ। ਚਲੋ ਚਲੋ, ਮੇਰਾ ਕੰਮ ਤੇ ਹੋ ਗਿਆ, ਮੈਂ ਜਾਵਾਂ। ਲੱਗਣ ਤੇ ਰੂਹ ਅਫਜ਼ਾ ਹੀ ਦਿਆ ਵਾ। ਚਲੋ ਤਾਈ ਜੀ, ਤੁਸੀਂ ਵੀ ਨਾ ਰੂਹ ਅਫਜ਼ੇ ਦਾ ਟੇਸਟ ਚੱਖੋ।
ਅਜੇ ਪੁੱਤਰ,
ਹਾਂਜੀ, ਦੱਸੋ।
ਕਿਸ ਤਰ੍ਹਾਂ ਬੋਲਦਾ ਮੈਂ ਪੁੱਤਰ? ਮੈਂ ਨਾ ਤੇਰੇ ਮਨਪਸੰਦ ਦੀ ਨਾ ਖੀਰ ਬਣਾਈ ਓ। ਮੈਂ ਕਿਹਾ ਮੇਰਾ ਪੁੱਤਰ ਨਾ ਖੁਸ਼ ਹੋ ਕੇ ਖਾਂਦਾ ਵਾ, ਚੱਲ ਆ ਤੈਨੂੰ ਮੈਂ ਖਵਾਵਾਂ।
ਇਹ ਡਰਾਮੇ ਮੇਰੇ ਨਾਲ ਨਾ ਕਰੋ। ਡਰਾਮੇ ਇਹ ਆਪਣੇ ਨਾ ਆਪਣੇ ਵੱਡੇ ਮੁੰਡੇ ਨਾਲ ਕਰਿਆ ਕਰੋ, ਉਹਨਾਂ ਤੁਹਾਨੂੰ ਸਹੀ ਲੱਗਦੇ ਇਹ ਕਰਨੇ। ਤੇ ਜੇ ਤੁਹਾਨੂੰ ਐਡਾ ਮੇਰੀ ਮਨਪਸੰਦ ਚੀਜ਼ਾਂ ਦਾ ਫਿਕਰ ਹੁੰਦਾ ਨਾ, ਤੇ ਐਡੀ ਤੁਹਾਨੂੰ ਮੇਰੀ ਫਿਕਰ ਹੁੰਦੀ, ਤੇ ਤੁਸੀਂ ਮੈਨੂੰ ਛੱਡ ਕੇ ਨਾਨਕੇ ਨਾ ਜਾਂਦੇ।
ਪੁੱਤਰ, ਤੂੰ ਇਹ ਕਿਹੋ ਜਿਹੀਆਂ ਗੱਲਾਂ ਕਰਦਾ ਪਿਆ? ਮੇਰੇ ਵਾਸਤੇ ਦੋਨੇ ਇੱਕੋ ਜਿਹੇ ਆ। ਜੇ ਪੁੱਤਰ ਮੈਂ ਇਸ ਘਰ ਵਿੱਚ ਆਈ ਆ ਨਾ, ਸਿਰਫ ਤੁਹਾਡੇ ਦੋਨਾਂ ਕਾਰਨ ਹੀ ਆਈ ਆ, ਜਦ ਮੈਂ ਬਿਲਕੁਲ ਨਹੀਂ ਆਣਾ ਸੀ।
ਆ ਜਿਹੜੀਆਂ ਗੱਲਾਂ ਵਾ ਨਾ, ਇਹ ਤੁਸੀਂ ਮੇਰੇ ਨਾਲ ਤਾਂ ਬਿਲਕੁਲ ਨਾ ਕਰਿਆ ਕਰੋ। ਆਹ ਜਿਹੜੇ ਤੁਹਾਡੇ ਚੋਚਲੇ ਆ ਨਾ, ਇਹ ਤੁਸੀਂ ਵੱਡੇ ਨਾ ਕਰਿਆ ਕਰੋ, ਉਹਨਾਂ ਤੁਹਾਨੂੰ ਸਹੀ ਲੱਗਦੇ ਆ ਕਰਨੇ। ਤੇ ਜਿਹੜੇ ਤੁਸੀਂ ਮਨਪਸੰਦ ਖੀਰ ਦੀ ਗੱਲ ਕਰਨ ਦੇ ਨਾ, ਜੇ ਤੁਹਾਨੂੰ ਐਡੀ ਫਿਕਰ ਹੁੰਦੀ ਨਾ ਮੇਰੀਆਂ ਮਨਪਸੰਦ ਚੀਜ਼ਾਂ ਦੀ, ਤੇ ਤੁਸੀਂ ਛੱਡ ਕੇ ਨਾ ਜਾਂਦੇ ਨਾਨਕੇ ਸਾਨੂੰ।
ਤੇ ਨਾਲੇ ਇੱਕ ਗੱਲ ਹੋਰ, ਜਿਹੜਾ ਅਸੀਂ ਏਡੇ ਵੱਡੇ ਹੋ ਗਏ ਆ ਨਾ, ਇਹ ਤੁਹਾਡੇ ਕਰਕੇ ਨਹੀਂ ਹੋਏ ਅਸੀਂ। ਇਹ ਸਾਨੂੰ ਮੇਰੀ ਦਾਦੀ ਨੇ ਤੇ ਸਾਡੇ ਚਾਚੀਆਂ ਤਾਈਆਂ ਨੇ ਪਾਲ ਕੇ ਪੋਸ ਕੇ ਏਡਾ ਵੱਡਾ ਕੀਤਾ ਵਾ। ਜੇ ਕਿਤੇ ਤੁਹਾਡੇ ਭਰੋਸੇ ਬੈਠੇ ਹੁੰਦੇ ਨਾ, ਪਤਾ ਨਹੀਂ ਸਾਡਾ ਕੀ ਹਾਲ ਹੁੰਦਾ, ਐਡੇ ਅਸੀਂ ਹੁੰਦੇ ਵੀ ਕਿ ਨਹੀਂ ਹੁੰਦੇ।
ਨਾ ਪੁੱਤਰ, ਇਹੋ ਜਿਹੀ ਗੱਲ ਨਾ ਕਹਿ। ਮੈਂ ਤੁਹਾਡੇ ਦੋਨਾਂ ਭਰਾਵਾਂ ਪਿੱਛੇ ਤੇ ਜਿੰਨੀ ਪਈ ਆ, ਤੇ ਮੇਰਾ ਹੋਰ ਕੌਣ ਹੈਗਾ ਈ ਇੱਥੇ? ਦੱਸ, ਹੈਗਾ ਵਾ ਕੋਈ? ਤੂੰ ਵੀ ਇਹੋ ਜਿਹੀਆਂ ਗੱਲਾਂ ਕਰਨ ਲੱਗ ਪਿਆ। ਪੁੱਤਰ, ਕਿਸੇ ਵੇਲੇ ਇਹੋ ਜਿਹੀ ਗੱਲ ਹੋ ਜਾਂਦੀ, ਜੋ ਤੂੰ ਅੱਖੀਂ ਵੇਖਦਾ ਪਿਆ ਨਾ, ਉਹ ਸਹੀ ਨਹੀਂ ਹੁੰਦਾ। ਸਮਝ ਮੇਰੀ ਗੱਲ, ਮੈਂ ਤੇਰੀ ਮਾਂ ਵਾਂ।
ਜੋ ਵੀ ਆ ਮੈਨੂੰ ਨਹੀਂ ਪਤਾ, ਆਹ ਚੋਚਲੇ ਮੇਰੇ ਨਾਲ ਨਹੀਂ ਕਰਨੇ, ਵੱਡੇ ਨਾ ਕਰਿਆ ਕਰੋ, ਉਹਨਾਂ ਤੁਹਾਨੂੰ ਸਹੀ ਲੱਗਦੇ ਆ ਕਰਨੇ।
ਦੇ ਪੁੱਤਰ, ਨਾ ਕਰ ਏਦਾਂ। ਮੈਂ ਕਿੰਨਾ ਪਿੱਛੇ ਆਈ ਆ, ਤੁਹਾਡੇ ਦੋਨਾਂ ਭਰਾਵਾਂ ਪਿੱਛੇ ਆਈ ਆ। ਤੂੰ ਵੀ ਇਸ ਤਰ੍ਹਾਂ ਦੀ ਗੱਲਾਂ ਕਰੇਗਾ? ਹੁਣ ਇਹ ਕਸਰ ਰਹਿ ਜਾਣੀ, ਹੁਣ ਮੈਂ ਤੇ ਜਿੰਦਿਆਂ ਜੀ ਮਰ ਜਾਣਾ ਈ।
ਤੁਸੀਂ ਮੇਰਾ ਹੱਥ ਛੱਡ।
ਅਜੇ ਕੀ ਬਣਦਾ ਪਿਆ ਮੇਰੇ ਨਾਲ? ਜਿਹੜੀ ਔਲਾਦ ਪਿੱਛੇ ਮੈਂ ਇੱਥੇ ਆਈ ਆ, ਉਹੀਓ ਮੇਰੀ ਦੁਸ਼ਮਣ ਬਣੀ ਹੋਈ ਹੈ। ਪਰ ਕਸੂਰ ਮੇਰੇ ਬੱਚਿਆਂ ਦਾ ਨਹੀਂ, ਕਸੂਰ ਸਿਰਫ ਘਰਦਿਆਂ ਦਾ ਵਾ, ਜਿਨ੍ਹਾਂ ਨੇ ਮੇਰੇ ਵਰਖਲਾਫ ਮੇਰੇ ਬੱਚੇ ਕਰਤੇ। ਚਲ ਵੱਡਾ ਤੇ ਮਾੜਾ ਮੋਟਾ ਸਾਥ ਦੇਣ ਡਿਆ, ਛੋਟਾ ਕੀ ਕਹਿ ਗਏ।
ਫਾਲਤੂ ਗੱਲਾਂ। ਹਾਂ, ਹੁਣ ਤੂੰ ਬੋਲ ਲੈ, ਤੇਰਾ ਕੀ ਰਹਿ ਗਿਆ?
ਤੈਨੂੰ ਬੋਲਣ ਦੀ ਅਕਲ ਨਹੀਂ ਹੈਗੀ?
ਨਹੀਂ ਹੈਗੀ, ਸਾਰਿਆਂ ਨਾਲ ਮੈਂ ਇਦਾਂ ਹੀ ਬੋਲਦਾ ਘਰ 'ਚ।
ਉਹ ਤੇ ਮੈਂ ਵੇਖ ਹੀ ਲਿਆ, ਤੂੰ ਜਿਵੇਂ ਆਪਣੀ ਮਾਂ ਦੇ ਨਾਲ ਬੋਲਣ ਦਿਆ ਸੀਗਾ। ਤੈਨੂੰ ਪਤਾ ਵਾ ਉਹ ਤੇਰੀ ਮਾਂ ਵਾ, ਇੱਕ ਮਾਂ ਦੇ ਨਾਲ ਇਸ ਤਰ੍ਹਾਂ ਬੋਲਣਾ ਚਾਹੀਦਾ? ਉਹ ਇੱਕ ਮਾਂ ਤੇ ਆਪਣੇ ਬੱਚਿਆਂ ਦੇ ਲਈ ਕੀ ਕੁਛ ਕਰ ਜਾਂਦੀ ਆ। ਇੱਕ ਮਾਂ ਆਪਣੇ ਬੱਚਿਆਂ ਲਈ ਆਪਣੀ ਜਾਨ ਤੱਕ ਦੇ ਸਕਦੀ ਆ। ਮਾਂ ਦੇ ਸ਼ਬਦ 'ਚ ਰੱਬ ਵਸਦਾ, ਮਾਂ 'ਚ ਤੇ ਰੱਬ 'ਚ ਕੋਈ ਅੰਤਰ ਨਹੀਂ। ਰੱਬ ਆਪ ਨਹੀਂ ਨਾ ਆ ਸਕਦਾ ਸੀ, ਇਸ ਕਰਕੇ ਉਹਨੇ ਆਪਣੀ ਮਾਂ ਨੂੰ ਭੇਜਿਆ। ਤੇ ਤੂੰ ਉਸੇ ਮਾਂ ਦੇ ਨਾਲ ਇਸ ਟੋਨ ਦੇ ਵਿੱਚ ਗੱਲ ਕਰਦਾ ਪਿਆ ਵਾ, ਉਹ ਤੇ ਕੀ ਬੀਤਦੀ ਹੋਊਗੀ, ਤੈਨੂੰ ਪਤਾ ਵੀ ਆ ਇਹ ਸਾਰਾ ਕੁਛ ਕਿ ਨਹੀਂ ਪਤਾ?
ਅੱਛਾ, ਹੋ ਗਿਆ, ਦੇ ਲੈ ਲੈਕਚਰ, ਲਾ ਲਈ ਮੇਰੀ ਕਲਾਸ। ਇਹ ਸਾਰੇ ਚੋਚਲੇ ਨਾ ਜਿਹੜੇ ਵੱਡੇ ਅਰਜੁਨ ਨਾ ਕਰਿਆ ਕਰੋ, ਇਹ ਪੈਂਤਰੇ ਨਾ ਮੇਰੇ ਤੇ ਨਹੀਂ ਚੱਲਣੇ। ਬਸ ਹੋ ਗਿਆ ਤੁਹਾਡਾ, ਚਲੋ ਜਾਣ ਦਿਓ ਮੈਨੂੰ, ਕੰਮ ਬਹੁਤ ਹੈ ਮੈਨੂੰ, ਫਾਲਤੂ ਗੱਲਾਂ ਲਈ ਟਾਈਮ ਨਹੀਂ ਮੇਰੇ ਕੋਲ।
ਪਤਾ ਨਹੀਂ ਇਹਦੇ ਅੱਖਾਂ ਤੇ ਜਿਹੜੀ ਪੱਟੀ ਬੰਨੀ ਆ ਉਹ ਕਦੋਂ ਉਤਰੇਗੀ, ਕੌਣ ਸਹੀ ਆ ਤੇ ਕੌਣ ਗਲਤ ਆ।